ਤੇਰੇ ਡਾ ਦਾ ਨਾ ਤੂੰ ਪਾਣੀ ਨਹੀਂ ਮੰਗਣਾ, ਠੀਕ ਆ ਨਾ? ਊਂ ਤਾਂ ਸਾਰਾ ਕੁਝ ਛੱਡਿਆ ਹੋਇਆ, ਜਿੱਦੇ ਤੇਰੇ ਨਾਲ ਕਰਨਾ ਹੋਇਆ ਪ੍ਰੇਗਾ ਪ੍ਰੂਗਾ ਸਾਰੇ ਖਾ ਕੇ ਚੜਾਂਗੇ। ਮਾਂ ਤੇ ਨਾ ਜਾਈਂ। ਕੀ ਯਾਰ, ਆਪਣਾ ਆੜੀ ਸੀ ਉਹ ਵੀ ਯਾਰ, ਮਾਂ ਯਾਰ ਸਭ ਦੀ ਸਾਂਝੀ ਆ ਯਾਰ। ਯਾਰ ਤੇਰੇ ਨਾਲ ਅਸੀਂ ਮਜ਼ਾਕ, ਤੂੰ ਸਾਡੇ ਤੋਂ ਪੁੱਛਿਆ, ਤੇਰੇ ਨਾਲ ਮਜ਼ਾਕ ਕਰਦੇ ਪਏ ਆ ਵੀ ਪ੍ਰੂਫ ਦੇ ਦੇ। ਤੂੰ ਮਾਂ ਤੇ ਕਿਉਂ ਜਾ ਰਹੀ ਆ? ਤੂੰ ਆਪ ਹੀ ਤਾਂ ਕਹਿ ਰਹੀ ਆ ਟਾਈਮ ਪਾਸ ਕਰਨ ਆਉਣੇ ਆਪਾਂ ਇੱਥੇ। ਸਾਨੂੰ ਤੇਰਾ ਪਤਾ ਲੱਗ ਗਿਆ ਮੁੰਡਾ ਤੂੰ, ਇਹਦਾ ਪਤਾ ਸਾਨੂੰ ਲੱਗ ਗਿਆ, ਠੀਕ ਹੈ ਨਾ, ਮੁੰਡਾ। ਪਰ ਤੂੰ ਭਰਾਵਾ ਕੁੜੀ ਹੋ ਸਕਦੀ ਆ ਅੰਦਰੋਂ। ਜੱਸ ਗੇਮਿੰਗ। ਮਨਦੀਪ ਜੀ, ਮੈਂ ਤੁਹਾਨੂੰ ਕੁਝ ਵੀ ਗਲਤ ਨਹੀਂ ਕਹਿ ਰਹੀ, ਇਹ ਤਾਂ ਸਾਰੇ ਮੈਨੂੰ ਗਲਤ ਬੋਲ ਰਹੇ ਸੀ ਤਾਂ ਹੀ ਇਹਨਾਂ ਨੂੰ ਜਵਾਬ ਦਿੱਤਾ। ਤੁਸੀਂ ਉਲਟਾ ਇਹਨਾਂ ਦਾ ਸਾਥ ਦੇਣ ਲੱਗ ਪਏ। ਗਲਤ ਦਾ ਸਾਥ ਨਹੀਂ ਦੇਣਾ ਚਾਹੀਦਾ, ਭਾਵੇਂ ਉਹ ਤੁਹਾਡਾ ਦੋਸਤ ਹੀ ਕਿਉਂ ਨਾ ਹੋਵੇ। ਗੱਲ ਸਹੀ ਹੈ, ਉਹ ਚੁੱਪ ਕਰ ਜਾਓ। ਕਿਉਂ ਬੋਲਦੇ ਪਏ ਹੋ ਤੁਸੀਂ ਯਾਰ ਇੱਕ ਕੁੜੀ ਨੂੰ, ਹੈਂ? ਉਹਨੂੰ ਪੁੱਛ ਲੈਣ ਦਿਓ ਜੋ ਪੁੱਛ ਰਹੀ ਹੈ ਯਾਰ, ਤੂੰ ਚੁੱਪ ਕਰ ਜਾ 2 ਮਿੰਟ ਯਾਰ, ਸਿਆਣੇ ਬਣੋ ਮਾੜੀ ਮੋਟੀ। ਕੁੜੀ ਹੈ ਯਾਰ ਉਹ, ਹੈਂ? ਉਹਨੂੰ ਨਹੀਂ ਟਾਈਮ ਮਿਲਦਾ ਵਿਚਾਰੀ ਨੂੰ ਯਾਰ, ਉਹ ਸਭ ਕੁਝ ਪੁੱਛ ਕੇ ਰਹੂਗੀ ਕਿਵੇਂ ਕੀ ਕੁਝ ਹੁੰਦਾ ਵਾ, ਕੀ ਪਤਾ ਨਹੀਂ ਨੌਲੇਜ ਉਹਨੂੰ ਵਿਚਾਰੀ ਨੂੰ ਯਾਰ, ਲੈ ਲੈਣ ਦੋ ਨੌਲੇਜ ਯਾਰ। ਨਹੀਂ ਸਾਥ ਦਿੱਤਾ ਮੈਂ ਉਹਨਾਂ ਦਾ ਬਾਈ, ਆ ਦੇ ਤੇਰਾ ਸਾਥ ਦੇ ਰਿਹਾ ਮੁੰਡਿਆ ਕੁੜੀਏ। ਜੱਸ ਗੇਮਿੰਗ ਕਿੱਥੇ ਵਗ ਗਿਆ ਮੇਰੇ ਯਾਰਾ, ਮੇਰੇ ਪੁਰਾਣੇ ਆੜੀਆ? ਠੀਕ ਆ, ਮੈਨੂੰ ਲੱਗਿਆ ਤੂੰ ਮੈਨੂੰ ਕਹਿ ਰਹੀ ਆ, ਮੈਨੂੰ ਕੀ, ਤੂੰ ਕਿਸੇ ਦੀ ਮਾਂ ਬਾਰੇ ਵੀ ਨਾ ਬੋਲ ਕੁਛ। ਤੂੰ ਮਜ਼ਾਕ ਕਰ, ਮਸਤੀ ਕਰ, ਕੁਛ ਵੀ ਕਰ, ਪਰ ਆਪਣੇ ਕਿਸੇ ਨੂੰ ਨਾ ਬੋਲ। ਪਹਿਲਾਂ ਇੱਥੇ ਨਿਹੰਗ ਸਿੰਘ ਆ ਕੇ ਗਏ ਨੇ, ਠੀਕ ਹੈ ਨਾ, ਤੇਰੇ ਬਰਸਾ ਮਾਰਨਗੇ ਉੱਥੇ। ਉਹ ਤਾਂ ਵਗ ਗਏ, ਇੰਨਾ ਸ਼ੁਕਰ ਆ, ਨਹੀਂ ਤਾਂ ਤੇਰੇ ਘਾਲ ਬੁਲਾ ਦੇਣੀ ਸੀ ਉਹਨਾਂ ਨੇ। ਮੈਂ ਫੇਰ ਆ ਗਿਆ। ਸ਼ਰਮ ਮਾਂ ਦੇ ਪੁੱਤਾ, ਤੂੰ ਨਹੀਂ ਪੜ੍ਹਾਈ ਕਰਦਾ। ਚੱਲ ਠੀਕ ਆ ਬਾਈ, ਲਵ you ਬਾਈ। ਰਣਜੀਤ, ਕੱਲ੍ਹ ਨੂੰ ਮੈਂ ਕੱਲ੍ਹ ਨੂੰ ਡੇਅਰੀ ਤੇ ਲਿਖ ਲਈ ਪਹਿਲਾ ਦਿਨ, ਠੀਕ ਆ ਨਾ? 28 ਦਿਨਾਂ ਬਾਅਦ ਮੈਂ ਵਾਅਦਾ ਕੀਤਾ, ਕਿਉਂਕਿ ਮੈਨੂੰ ਵੀ ਥੋੜ੍ਹਾ ਐਂ ਲੱਗੂਗਾ ਵੀ ਉਹ ਬੰਦਾ ਦਿਨ ਲਿਖ ਰਿਹਾ ਹੈਗਾ, ਉਹ ਬੰਦਾ ਦਿਨ ਵੀ ਇੱਕ ਕਸਮ ਪਾਈ ਹੋਈ ਆ, ਵੀ ਕਸਮ ਤਾਂ ਨਹੀਂ, ਵੀ ਮੰਨ ਲਾ ਵੀ ਇੱਕ ਬੰਦਾ ਲਿਖ ਰਿਹਾ ਮੈਨੂੰ ਉਹ ਫੀਲ ਹੋਊਗਾ ਵੀ ਕੱਲ੍ਹ ਨੂੰ ਮੇਰੀ ਸੋਸ਼ਲ ਮੀਡੀਆ ਤੇ ਬੰਦਾ ਬੇਇੱਜ਼ਤੀ ਕਰ ਸਕਦਾ ਓਏ। ਠੀਕ ਹੈ ਭਾਈ, ਮੈਂ ਠੀਕ ਹੋਣਾ ਵੱਡੇ ਭਰਾ ਯਾਰ। ਕਰਦੇ ਬਾਈ ਮੈਨੂੰ ਬ్రో, ਮੈਨੂੰ ਲਾਈਵ ਦੀ ਐਡਿਕਟਿਵ ਹੋ ਗਈ, ਐਡਿਕਸ਼ਨ ਹੋ ਗਈ, ਮਾਂ ਦੇ ਪੁੱਤਾ ਕਹਿੰਦਾ ਐਡਿਕਸ਼ਨ ਹੋ ਗਈ। ਬੜਾ ਬੰਦਾ ਯਾਰ ਇਹ ਵੀ ਹਨਾ। ਚੰਗਾ ਅੰਗਦ, ਉਹ ਅੰਗਦ ਬਾਈ ਚੰਗਾ, ਕੋਈ ਗੱਲ ਨਹੀਂ ਯਾਰ, ਛੱਡ ਪਰਾਂ। ਮੈਂ ਦੱਸ ਦੇਣਾ ਤੈਨੂੰ, ਤੂੰ ਮੈਨੂੰ ਆਹ ਇੰਸਟਾ ਤੇ ਫੋਲੋ ਕਰ, ਉਹ ਤੇ ਦੱਸਦਾ ਮੈਂ ਲਾਈਵ ਕੱਟਦਾ ਹੁਣ, ਇੰਸਟਾ ਤੇ ਆ ਜਾ, ਤੈਨੂੰ ਦੱਸਦਾ ਮੈਂ। ਰਣਜੀਤ ਤੈਨੂੰ ਦੱਸਦਾ ਯਾਰ ਮੈਂ, ਖੜ ਜਾ। ਤੂੰ ਇੰਸਟਾ ਤੇ ਫੋਲੋ ਕਰ ਮਨਦੀਪ ਝੱਲੀ। ਲੱਡੂ ਦੇ ਡੱਬੇ ਵਾਂਗੂ ਫੜਾਇਆ ਸੀ। ਹਾਂ, ਤੈਨੂੰ ਮੈਂ ਕਹਿ ਰਿਹਾ ਗਾ। ਫੇਸਬੁੱਕ ਆਏ ਫਿਰ ਫੇਸਬੁੱਕ ਵੀ ਉਹੀ ਆ, ਮਨਦੀਪ ਝੱਲੀ ਆ, ਫੇਸਬੁੱਕ ਵੀ ਉਹੀ ਆ ਮੇਰਾ ਤਾਂ।
ਜ਼ੀਰਕਪੁਰ ਦੇ ਕੋਲੇ ਇੱਕ ਟੋਲ ਪਲਾਜ਼ਾ ਪੈਂਦਾ 11 ਅਗਸਤ 2024 ਨੂੰ।
ਤਾਂ ਹੀ ਤਾਂ ਕਹਿਣਾ ਤੂੰ ਕੁੜੀ ਨਹੀਂ ਤੂੰ ਮੁੰਡਾ, ਸਮਝ ਗਿਆ? ਕੁੜੀਆਂ ਕਦੇ ਵਾਸਤੇ ਫੇਸਬੁੱਕ ਨਹੀਂ ਚਲਾਉਂਦੀਆਂ ਹੁੰਦੀਆਂ, ਮੁੰਡੇ ਹੀ ਚਲਾਉਂਦੇ ਹੁੰਦੇ ਨੇ। ਚੱਲ ਕਰ ਗੱਲ, ਆਇਆ, ਕੋਈ ਗੱਲ ਨਹੀਂ, ਤੈਨੂੰ ਦੱਸ ਦੂੰਗਾ। ਹੋਰ ਕੀ ਹੈ ਭਾਈ, ਆਹਾ ਮੇਰਾ ਅਕਾਊਂਟ।